ਜਿਹੜੀ ਉੱਥੇ ਨੰਗੀਆਂ ਤਲਵਾਰਾਂ ਦੇ ਨਾਲ ਜਿਹੜਾ ਵਾ ਉੱਥੇ ਝੰਡਾ ਲਹਿਰਾਇਆ ਗਿਆ ਵਾ, ਪੂਰੇ ਦੇਸ਼ ਦੇ ਲਈ ਔਰ ਪੰਜਾਬ ਦੀ ਸਰਕਾਰ ਦੇ ਲਈ ਇਹ ਸ਼ਰਮਨਾਕ ਗੱਲ ਆ ਜੀ। ਦੇ ਜ਼ੋਰ ਨਾਲ, ਡੰਡੇ ਦੇ ਜ਼ੋਰ ਦੇ ਨਾਲ ਜਿਹੜਾ ਆਪਾਂ ਝੰਡਾ ਚੜਾਵਾਂਗੇ, ਔਰ ਉਹਨਾਂ ਨੇ ਕਰਕੇ ਵੀ ਦਿਖਾਇਆ, ਆਪਾਂ ਸੋਸ਼ਲ ਮੀਡੀਆ ਵੀ ਵੇਖ ਰਹੇ ਹਾਂ।
ਪਰਮਾਤਮਾ ਦੀ ਮੂਰਤੀ ਤੇ ਚੜ੍ਹ ਜਾਣਾ, ਉੱਥੇ ਲਾਗੇ ਜਿਹੜੀ ਪਾਲਕੀ ਸਾਹਿਬ ਉਹਨੂੰ ਤੋੜ ਦੇਣਾ। ਇਹ ਮੈਂ ਕਹਿ ਰਿਹਾ ਕੋਈ ਇਹ ਕੋਈ ਬਾਬਰੀ ਮਸਜਿਦ ਤੋੜ ਥੋੜੀ ਗਏ ਸੀ, ਉਹ ਤੇ ਵਾਲਮੀਕੀ ਤੀਰਥ ਹੈ ਸਾਡਾ।
ਸਹੁੰ ਖਾਨੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ, ਆਪਣੇ ਮਹਾਂਪੁਰਖਾਂ ਦੀ, ਕਿ ਤੁਹਾਡੀ ਸਰਕਾਰ ਜਿਹੜੀ ਸੱਤਾ ਤੋਂ ਲਾਹ ਕੇ ਰਵਾਂਗੇ। ਪੰਜਾਬ ਤੋਂ ਜਿਹੜਾ ਨੁਕਸਾਨ ਹੋਏਗਾ ਉਹਦਾ bhagwant mann ਔਰ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਜਿਹੜੀ ਆ ਜ਼ਿੰਮੇਵਾਰ ਹੋਏਗੀ। ਜੈ ਵਾਲਮੀਕੀ ਜੀ, ਮੈਂ ਸ਼ਕਤੀ ਕਲਿਆਣ ਸਮਾਜ ਦਾ ਸੇਵਾਦਾਰ ਔਰ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜਿਹੜੀ 27 ਤਰੀਕ ਨੂੰ ਓਮ ਪ੍ਰਕਾਸ਼ ਗੱਬਰ ਦੇ ਵੱਲੋਂ ਔਰ ਕੁਝ ਬਾਬਿਆਂ ਦੇ ਵੱਲੋਂ ਜਿਹੜੀ ਉੱਥੇ ਨੰਗੀਆਂ ਤਲਵਾਰਾਂ ਦੇ ਨਾਲ ਜਿਹੜਾ ਵਾ ਉੱਥੇ ਝੰਡਾ ਲਹਿਰਾਇਆ ਗਿਆ ਵਾ, ਪੂਰੇ ਦੇਸ਼ ਦੇ ਲਈ ਔਰ ਪੰਜਾਬ ਦੀ ਸਰਕਾਰ ਦੇ ਲਈ ਇਹ ਸ਼ਰਮਨਾਕ ਗੱਲ ਆ ਜੀ ਕਿ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਿੱਦਣ ਦੀ ਓਮ ਪ੍ਰਕਾਸ਼ ਗੱਬਰ ਜਿਹੜਾ ਵਾ ਉਹ ਝੰਡੇ ਨੂੰ ਲੈ ਕੇ ਜਿਹੜਾ ਵਾ ਉਹ ਗਲਤ ਗਤੀਵਿਧੀਆਂ ਕਰ ਰਿਹਾ ਵਾ, ਜੋ ਕਿ ਉਹਦੇ ਕੁਝ ਸਾਥੀ ਹੀ ਕਹਿੰਦੇ ਸੀ ਆਪਾਂ ਜੁੱਤੀ ਦੇ ਜ਼ੋਰ ਨਾਲ, ਡੰਡੇ ਦੇ ਜ਼ੋਰ ਦੇ ਨਾਲ ਜਿਹੜਾ ਆਪਾਂ ਝੰਡਾ ਚੜਾਵਾਂਗੇ, ਔਰ ਉਹਨਾਂ ਨੇ ਕਰਕੇ ਵੀ ਦਿਖਾਇਆ। ਆਪਾਂ ਸੋਸ਼ਲ ਮੀਡੀਆ ਵੀ ਵੇਖ ਰਹੇ ਹਾਂ ਕਿ ਕਿਸੇ ਵੀ ਧਾਰਮਿਕ ਸਥਾਨ ਦਾ ਜਿਹੜਾ ਝੰਡਾ ਵਾ ਉਹ ਸੰਤ ਮਹਾਂਪੁਰਖਾਂ ਦੀ ਹਾਜ਼ਰੀ 'ਚ ਲੱਗਦਾ ਵਾ ਔਰ ਰਹਿਤ ਮਰਿਆਦਾ ਦੇ ਨਾਲ ਲੱਗਦਾ, ਪਰ ਉੱਦਣ ਉੱਥੇ ਦਾਤਰਾਂ ਦੇ ਨਾਲ, ਬਰਛਿਆਂ ਦੇ ਨਾਲ, ਗੰਡਾਸਿਆਂ ਦੇ ਨਾਲ ਜਿਹੜਾ ਵਾ ਅੰਦਰ ਜਕਾਰੇ ਲਗਾਏ ਗਏ, ਮਰਿਆਦਾ ਭੰਗ ਕੀਤੀ ਆ। ਇਹ ਓਮ ਪ੍ਰਕਾਸ਼ ਗੱਬਰ ਔਰ ਉਹਦੇ ਜਿਹੜੇ ਸਾਥੀ ਆ ਉਹ ਹਰ ਵਾਰ ਜਿਹੜੀ ਉੱਥੇ ਮਰਿਆਦਾ ਵਾ ਭੰਗ ਕਰਦੇ ਆ। ਔਰ ਇਹ ਜਿੱਦਣ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਭਗਵੰਤ ਸਿੰਘ ਮਾਨ ਦੀ, ਔਰ ਸੀਐਮ ਸਾਹਿਬ ਉਹਦੇ ਚੇਅਰਮੈਨ ਆ, ਤੇ ਸੀਐਮ ਸਾਹਿਬ ਤੁਸੀਂ ਉਹਦੀ ਮਰਿਆਦਾ ਨਹੀਂ ਬਣਾ ਸਕਦੇ। ਜੇ ਤੁਸੀਂ ਵਿਕਾਸ ਬੋਰਡ ਦਾ ਗਠਨ ਵੀ ਕੀਤਾ ਵਾ ਔਰ 'ਚ ਇੱਕ ਵੀ ਵਾਲਮੀਕੀ ਮੈਂਬਰ ਨਹੀਂ ਆ, ਤੇ ਉੱਥੇ ਤੇ ਬੇਅਦਬੀ ਹੋਏਗੀ। ਇਹ ਜਿਹੜੀਆਂ ਬੇਅਦਬੀਆਂ ਹੋ ਰਹੀਆਂ 2027 ਦੀ ਜਿਹੜੀ ਤੁਹਾਡੀ ਸਰਕਾਰ ਆ ਨਾ, ਉਦਣ ਅਸੀਂ ਦੱਸਾਂਗੇ ਕਿ ਜਿਹੜੀ ਤੁਹਾਡੀ ਸਰਕਾਰ ਆ 2027 'ਚ ਆਪਾਂ ਸਹੁੰ ਖਾਨੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ, ਆਪਣੇ ਮਹਾਂਪੁਰਖਾਂ ਦੀ, ਕਿ ਤੁਹਾਡੀ ਸਰਕਾਰ ਜਿਹੜੀ ਸੱਤਾ ਤੋਂ ਲਾਹ ਕੇ ਰਵਾਂਗੇ।
ਕੀ ਮੇਨ ਮੁੱਖ ਮੰਗਾਂ ਨੇ ਜਿਹੜੀਆਂ ਹੁਣ ਜੋ ਧਰਨਾ ਪ੍ਰਦਰਸ਼ਨ ਦੇ ਵਿੱਚ?
ਜਿਹੜੇ ਦੋਸ਼ੀਆਂ ਨੇ ਉੱਥੇ ਨੰਗਾ ਨਾਚ ਕੀਤਾ ਵਾ ਗੁੰਡਾਗਰਦੀ ਦਾ, ਉਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਉੱਥੋਂ ਝੰਡਾ ਜਿਹੜਾ ਲੱਥਣਾ ਚਾਹੀਦਾ ਵਾ ਔਰ ਉਹਨਾਂ ਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇ ਨਹੀਂ ਹੋਈ ਤੇ ਅਗਲੀ ਜਿਹੜੀ ਸਾਡੀ ਕਾਲ ਹੋਏਗੀ ਪੰਜਾਬ ਬੰਦ ਦੀ ਹੋਏਗੀ। ਪੰਜਾਬ ਤੋਂ ਜਿਹੜਾ ਨੁਕਸਾਨ ਹੋਏਗਾ ਉਹਦਾ bhagwant mann ਔਰ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਜਿਹੜੀ ਆ ਜ਼ਿੰਮੇਵਾਰ ਹੋਏਗੀ।
ਅਗਰ ਅੱਜ ਮੰਗਾਂ ਨਹੀਂ ਪੂਰੀਆਂ ਮੰਨੀਆਂ ਜਾਂਦੀਆਂ ਤਾਂ ਹੁਣ ਅਗਲਾ ਸਟੈਪ ਕੀ ਹੋਏਗਾ ਔਰ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਕਿੰਨੇ ਵਜੇ ਤੱਕ ਚੱਲੇਗਾ?
ਅੱਜ 7 ਵਜੇ ਤੱਕ ਚੱਲੇਗਾ ਜੀ।
ਜੀ।
ਤੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਮੁੱਖ ਮੰਤਰੀ ਪੰਜਾਬ ਨੇ, ਪਰ ਮਾਨ ਸਾਹਿਬ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਤੇ ਕਹਿੰਦੇ ਤੁਹਾਡੀ ਬੜੀ ਇਮਾਨਦਾਰੀ ਦੀ ਸਰਕਾਰ ਆ, ਤੁਸੀਂ ਓਮ ਪ੍ਰਕਾਸ਼ ਗੱਬਰ ਦੇ ਉੱਤੇ, ਜਿਹਦੇ ਉੱਤੇ ਪਹਿਲਾਂ ਵੀ ਬਲਾਤਕਾਰ ਦੇ, ਅਪਹਰਨ ਦੇ, ਫਰੋਤੀਆਂ ਦੇ, ਚੋਰੀਆਂ ਦੇ, ਡਕੈਤੀਆਂ ਦੇ ਪਰਚੇ ਆ, ਤੁਸੀਂ ਓਮ ਪ੍ਰਕਾਸ਼ ਗੱਬਰ ਦੇ ਉੱਤੇ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਉਹਨੂੰ ਕਿਉਂ ਭੰਗ ਕਰਨਾ ਚਾਹੁੰਦੇ ਆ? ਅਸੀਂ ਓਮ ਪ੍ਰਕਾਸ਼ ਗੱਬਰ ਦੇ ਉੱਤੇ ਪਰਚਾ ਦੇ ਕੇ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੇ ਪਏ? ਕਿ ਅਸੀਂ ਚਾਹੁੰਦੇ ਆ ਕਿ ਅਸੀਂ ਪੰਜਾਬ ਦੇ ਅੰਦਰ ਅੱਗ ਲਵਾਈਏ, ਦੰਗੇ ਕਰਾਈਏ? ਜੇ ਇਹਨਾਂ ਗੱਲਾਂ ਦੇ ਉੱਤੇ ਨਾ ਗੌਰ ਹੋਈ ਤੇ ਪੂਰੇ ਪੰਜਾਬ ਦੇ ਅੰਦਰ ਸਮਾਜ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਹੋਣਗੇ ਔਰ ਉੱਥੇ ਜੋ ਵੀ ਨੁਕਸਾਨ ਹੋਏਗਾ ਉਹ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਏਗੀ ਜੀ।
ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ, ਪੂਰੇ ਵਾਲਮੀਕੀ ਸਮਾਜ ਦੀ ਸਮੂਹ ਜਥੇਬੰਦੀਆਂ, ਜਿਹੜੇ ਸਾਡੇ ਸੰਗਠਨ ਨੇ ਔਰ ਸਾਡੇ ਪ੍ਰਮੁੱਖ ਲੋਕ ਨੇ, ਸਾਡੇ ਸੰਤ ਸਮਾਜ ਦੇ ਸਾਡੇ ਪ੍ਰਚਾਰਕ, ਉਹਨਾਂ ਵੱਲੋਂ ਕੀਤਾ ਜਾ ਰਿਹਾ। ਔਰ ਮੇਰੇ ਨਾਲ ਡਾਕਟਰ BR Ambedkar ਭਲਾਈ ਮੰਚ ਦੇ ਮੇਰੇ ਕੋਲ ਜਿਹੜੀ ਜ਼ਿੰਮੇਵਾਰੀ ਹੈ, ਚੇਅਰਮੈਨ ਹੈ, ਮੇਰੇ ਨਾਲ ਰਿੰਕੂ GM ਜੀ ਖੜ੍ਹੇ ਨੇ, ਆਨੰਦ ਮਲਹੋਤਰਾ ਜੀ ਖੜ੍ਹੇ ਔਰ ਵਾਲਮੀਕੀ ਵੀਰ ਸੈਨਾ ਦੇ ਲੱਕੀ ਵੈਦ ਜੀ ਇੱਥੇ ਖੜ੍ਹੇ ਹੋਏ ਨੇ ਜੀ ਔਰ ਸੋਨੀ ਭੱਟੀ ਜੀ।
ਜੀ ਸਰ, ਧਰਨਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ, ਕੀ ਕੀ ਇਹ 'ਚ ਮੰਗਾਂ ਨੇ?
ਦੇਖੋ ਜੀ, ਇਹਦੇ 'ਚ ਸਾਡੀ ਪ੍ਰਮੁੱਖ ਮੰਗ ਹੈ ਕਿ ਜਿਹੜੀ ਉੱਥੇ ਧਰਮ ਦੀ ਜਿਹੜੀ ਬੇਅਦਬੀ ਹੋਈ ਹੈ, ਉਹ ਬੇਅਦਬੀ ਜਿਹੜੀ ਆ ਉਹਨੂੰ ਬਰਦਾਸ਼ਤ ਨਹੀਂ ਕਰ ਪਾ ਰਹੇ ਹਾਂ, ਕਿਉਂਕਿ ਪਾਵਨ ਵਾਲਮੀਕੀ ਤੀਰਥ ਸਾਡੇ ਕਰੋੜਾਂ ਲੋਕਾਂ ਦੀ ਆਸਥਾ ਦਾ ਕੇਂਦਰ ਹੈ ਔਰ ਉੱਥੇ ਇਸ ਤਰ੍ਹਾਂ ਦਾ ਹਜੂਮ ਔਰ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਨੇ ਕੰਮ ਕੀਤਾ ਆ ਕਿ ਵਾਲਮੀਕੀ ਪਰਮਾਤਮਾ ਦੀ ਮੂਰਤੀ ਤੇ ਚੜ੍ਹ ਜਾਣਾ, ਉੱਥੇ ਲਾਗੇ ਜਿਹੜੀ ਪਾਲਕੀ ਸਾਹਿਬ ਉਹਨੂੰ ਤੋੜ ਦੇਣਾ, ਸਭ ਤੋਂ ਉੱਪਰ ਕੰਪਲੈਕਸ ਤੇ ਜਾ ਕੇ ਚੜ੍ਹ ਜਾਣਾ। ਇਹ ਮੈਂ ਕਹਿ ਰਿਹਾ ਕਿ ਇਹ ਕੋਈ ਬਾਬਰੀ ਮਸਜਿਦ ਤੋੜ ਥੋੜ੍ਹੀ ਗਏ ਸੀ ਉੱਥੇ। ਉੱਥੇ ਵਾਲਮੀਕੀ ਤੀਰਥ ਹੈ ਸਾਡਾ, ਜਿਨ੍ਹਾਂ ਨੇ ਰਮਾਇਣ ਦੇ ਵਿੱਚ ਸਾਨੂੰ ਇਹ ਦੱਸਿਆ ਕਿ ਭਗਵਾਨ ਰਾਮ ਕੌਣ ਨੇ, ਜਿਸ ਰਮਾਇਣ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਮਾਤਾ ਸੀਤਾ ਕੌਣ ਨੇ, ਜਿਸ ਰਮਾਇਣ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਵੀਰ ਹਨੂਮਾਨ ਕੌਣ ਨੇ, ਕੌਣ ਸਨ, ਜਿਨ੍ਹਾਂ ਕਰਕੇ ਦੀਵਾਲੀਆਂ, ਦੁਸਹਿਰੇ, ਨਰਾਤੇ ਮਨਾਉਂਦੇ ਆ। ਉਸ ਪਰਮਾਤਮਾ ਦਾ ਤੀਰਥ ਹੋਵੇ ਤੇ ਇੰਨੀ ਬੇਅਦਬੀ ਹੋ ਜਾਏ ਤੇ ਸਰਕਾਰ ਲਈ ਤੇ ਉਹ ਜਿਹਨਾਂ ਲੋਕਾਂ ਨੇ ਕੀਤਾ ਉਹਨਾਂ ਨੂੰ ਡੁੱਬ ਕੇ ਮਰਨ ਵਾਲੀ ਗੱਲ ਹੈ ਉਹਨਾਂ ਲਈ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਫਿਲਹਾਲ ਉਹਨਾਂ ਦੀ ਬਹੁਤ ਵੱਡੀ ਗਲਤੀ ਹੈ, ਉਹਨਾਂ ਨੇ ਉੱਥੇ ਉਹ ਵਿਵਸਥਾ ਨਹੀਂ ਕੀਤੀ। ਸਾਨੂੰ ਕਿਹਾ ਗਿਆ ਕਿ ਤੁਹਾਡੀ ਮੀਟਿੰਗ ਕਰਾਈ ਜਾ ਰਹੀ ਹੈ। ਸਾਨੂੰ ਕੋਈ 11 ਵਜੇ ਤੋਂ ਲੈ ਕੇ ਤੇ 6 ਵਜੇ ਤੱਕ ਸਾਨੂੰ ਉਹਨਾਂ ਨੇ ਬਚਤ ਭਵਨ ਦੇ ਅੰਦਰ ਸਿਰਫ ਆਸ਼ਵਾਸਨ ਦਿੰਦੇ ਰਹੇ ਔਰ ਦੂਸਰੇ ਪਾਸੇ ਝੰਡਾ ਚੜ੍ਹਾਤਾ।
ਹੁਣ ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਗਲਾ ਰਿਐਕਸ਼ਨ ਕੀ ਅਗਲਾ ਤੁਹਾਡਾ ਐਕਸ਼ਨ ਕੀ ਹੋਏਗਾ?
ਅਗਲਾ ਇਲੈਕਸ਼ਨ ਇਹ ਜੋ ਸਾਡੇ ਉੱਥੇ ਜੋ ਫੈਸਲਾ ਕਰਨਗੇ, ਵੈਸੇ ਤੇ ਬੰਦ ਦੀ ਕਾਲ ਦਿਆਂਗੇ ਪੰਜਾਬ ਲੈਵਲ ਦੀ, ਦੇਸ਼ ਦੇ ਬਾਕੀ ਹਿੱਸਿਆਂ ਦੀ ਵੀ ਬੰਦ ਦੀ ਕਾਲ ਆਏਗੀ ਔਰ ਪੂਰੇ ਪੰਜਾਬ ਦੇ ਜਿੰਨੇ ਵੀ DC ਨੇ ਉਹਨਾਂ ਨੂੰ ਜਿਹੜੇ ਮੰਗ ਪੱਤਰ ਜਿਹੜੇ ਉਹ ਦਿੱਤੇ ਜਾਣੇ ਆ।
ਅੱਜ ਇਹ ਕਿੰਨੇ ਵਜੇ ਤੱਕ ਜਿਹੜਾ ਵਾ ਇਸ ਦਾ
ਇਹ ਸ਼ਾਮ 6 ਵਜੇ ਤੱਕ ਹੈ ਜੀ ਧਰਨਾ।
ਠੀਕ ਹੈ, ਸ਼ੁਕਰੀਆ।
ਧੰਨਵਾਦ।